السلام علیکم ویرو کی حال ہے امید کرنے ہی سارے ودیا ہو گے وکرم اسلام السلام علیکم ویرو کی حال ہے ਅਸਲਾਮ ਵਾਲੇਕਮ ਵੀਰੋ ਕੀ ਹਾਲ ਹੈ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਵਿਕਰਮ ਸਿੰਘ ਮਜੀਠੀਆ ਤੋਂ ਬਾਅਦ ਹੁਣ ਅਗਲਾ ਨੰਬਰ ਸੁਖਬੀਰ ਸਿੰਘ ਬਾਦਲ ਦਾ ਹੈ ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਆਪਣੇ ਖਤਾਬ ਚ ਕਿਹਾ ਕਿ ਹੁਣ ਮੈਂ ਪੰਜਾਬ ਨੂੰ ਨਸ਼ਿਆਂ ਤੋਂ پاک ਸਾਫ਼ ਕਰਨਾ ਹੈ ਤੇ ਉਹਦੇ ਵਾਸਤੇ ਮੈਂ ਨਾ ਕਿਸੇ ਵੱਡੇ ਮਗਰਮੱਛ ਨੂੰ ਛੜਨਾ ਤੇ ਨਾ ਕਿਸੇ ਛੋਟੇ ਨਸ਼ਾ ਤਸਤਰ ਨੂੰ ਛੜਨਾ ਹੈ ਜਿਹੜਾ ਜਿਹੜਾ ਕਾਲੇ ਕਾਰਨਾਮਿਆਂ ਚ ਮਲਬਸ ਹੈ ਉਹਨੂੰ ਉਹਦੀ ਸਜ਼ਾ ਮਿਲੇਗੀ ਹਣ ਬਾਦਲ ਪਰਿਵਾਰ ਦੇ ਵੀ ਜਿਹੜੇ ਜਿਹੜੇ ਬਾਕੀ ਮੈਂਬਰ ਵੀ ਨਸ਼ੇ ਦੇ ਕਾਰੋਬਾਰ ਚ ਮਲਬਸ ਨੇ ਜਾਂ ਜਿਨ੍ਹਾਂ ਨੇ ਪੰਜਾਬ ਦੇ ਵਿੱਚੋਂ ਰੁਪਈਆ ਖਾਦਾ ਪੈਸੇ ਖਾਦੇ ਆ ਉਹਨਾਂ ਸਾਰਿਆਂ ਨੂੰ ਇਹਦਾ ਜਵਾਬ ਦੇਣਾ ਪਏਗਾ ਉਹਨਾਂ ਸਾਰਿਆਂ ਕੋਲ ਪੁੱਛਗਛ ਹੋਏਗੀ ਉਹ ਸਾਰੇ ਜੇਲ੍ਹਾਂ ਚ ਜਾਣਗੇ ਸੀਐਮ ਭਗਵੰਤ ਮਾਨ ਸਾਹਿਬ ਫੁੱਲ ਇਲੈਕਸ਼ਨ ਮੂਡ ਚ ਹੈ ਉਹ ਕੀ ਕਹਿੰਦੇ ਪਏ ਆ ਪਹਿਲਾਂ ਆਪਾਂ ਚੱਲ ਕੇ ਦੇਖ ਲੈਨੇ ਅੱਜ ਦੀ ਵੀਡੀਓ ਫਿਰ ਕਰਨੇ ਇਸ ਤੇ ਵਿਚਾਰ ਅਸਲਾਮੁਅਲੈਕਮ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋ ਵਿਕਰਮ ਸਿੰਘ ਮਜੀਠੀਆ ਤੋਂ ਬਾਅਦ ਹੁਣ ਵਾਰੀ ਹੈ ਸੁਖਵੀਰ ਸਿੰਘ ਬਾਦਲ ਦੀ ਕਿਉਂਕਿ ਪੰਜਾਬ ਦੇ ਸੀਐਮ ਭਗਵੰਤ ਮਾਨ ਨੇ ਨਸ਼ਿਆਂ ਦੇ ਵਿਰੁੱਧ ਜਿਹੜਾ ਐਕਸ਼ਨ ਸ਼ੁਰੂ ਕੀਤਾ ਹੈਗਾ ਉਹਦੇ ਵਿੱਚ ਕਿਸੇ ਨੂੰ ਵੀ ਮਾਫੀ ਨਹੀਂ ਦਿੱਤੀ ਜਾਏਗੀ ਅਗਰ ਪੰਜਾਬ ਨੂੰ ਨਸ਼ਿਆਂ ਤੋਂ پاک ਕਰਨਾ ਹੈ ਤੇ ਹਰ ਵੱਡੇ ਤੋਂ ਵੱਡੇ ਤੇ ਛੋਟੇ ਤੋਂ ਛੋਟੇ ਨਸ਼ਾ ਤਸਕਰ ਨੂੰ ਫੜਨਾ ਜ਼ਰੂਰੀ ਹੈਗਾ ਮਕਮਲ ਜਾਣਕਾਰੀ ਅੱਜ ਦੀ ਵੀਡੀਓ ਤੇ ਮਿਲ حاصل ਕਰਾਂਗੇ ਚਲ ਕੇ ਵੀਡੀਓ ਵੇਖਨੇ ਫਿਰ ਕਰਨੇ ਆ ਉਸ ਤੇ ਵਿਚਾਰ ਜਿਵੇਂ ਕਿ ਬਾਦਲਾ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਦੀ ਸਿੱਧੀ ਟੱਕਰ ਲੱਗ ਚੁੱਕੀ ਹੈ ਬਹੁਤ ਸਾਰੇ ਪੰਜਾਬ ਦੇ ਲੋਕਾਂ ਨੇ ਕਿ ਕਿ ਸੁਖਬੀਰ ਸਿੰਘ ਬਾਦਲ ਨੂੰ ਚੱਕਣਾ ਚਾਹੀਦਾ ਆਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਉਹਨਾਂ ਦੇ ਵਕੀਲਾਂ ਦਾ ਵੀ ਵਿਚਾਰ ਪੈ ਚੁੱਕਿਆ ਉਹਨਾਂ ਨੂੰ ਦਰਸਲ ਦੇ ਵਿੱਚ ਇੱਕ ਗੱਲ ਦੀ ਭਲਕ ਲੱਗ ਚੁੱਕੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਦਾ ਅੱਜ ਇੱਕ ਤਾਜ਼ਾ ਬਿਆਨ ਆ ਚੁੱਕਿਆ ਉਹ ਮੈਂ ਤੁਹਾਨੂੰ ਅੱਜ ਸੁਣਾਉਣ ਵੀ ਜਾ ਰਿਹਾ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਹੈ ਕਿ ਮੈਂ ਇਹਨਾਂ ਨੂੰ ਨਹੀਂ ਛੱਡੂੰਗਾ ਪਰ ਦੂਜੇ ਪਾਸੇ ਜਿਹੜੇ ਉਹਨਾਂ ਦੇ ਵਕੀਲ ਨੇ ਉਹਨਾਂ ਨੇ ਵੀ ਆਪਣੀ ਇੱਕ ਬਹੁਤ ਵੱਡੀ ਤਿਆਰੀ ਕਰ ਲਈ ਹੈ ਕਿ ਵਿਕਰਮ ਸਿੰਘ ਮਜੀਠੀਆ ਨੂੰ ਜੇਕਰ ਜਲਦ ਤੋਂ ਜਲਦ ਜੇਲ੍ਹ ਦੇ ਵਿੱਚ ਰੱਖਿਆ ਕਰਵਾ ਲਿਆ ਤਾਂ ਠੀਕ ਹੈ ਤੇ ਨਹੀਂ ਪੰਜਾਬ ਦੀ ਸਰਕਾਰ ਕੁਝ ਵੱਡਾ ਕਰਨ ਜਾ ਰਹੀ ਹੈ ਪਰ ਪੰਜਾਬ ਦੀ ਸਰਕਾਰ ਕੀ ਕਰਨ ਜਾ ਰਹੀ ਹੈ ਇੱਕ ਤਾਂ ਪਹਿਲੀ ਖਬਰ ਇਹ ਵੀ ਦਿਖਾਵਾਂਗੇ ਔਰ ਦੂਜੀ ਖਬਰ ਸੁਖਬੀਰ ਸਿੰਘ ਬਾਦਲ ਜਿਹੜੇ ਉਹਨਾਂ ਨੂੰ ਵੀ ਬਹੁਤ ਸਾਰੇ ਪੰਜਾਬ ਦੇ ਲੋਕਾਂ ਨੇ ਕਿਹਾ ਕਹਿੰਦੇ ਜੀ ਇਹੀ ਲੀਡਰ ਆ ਬਾਦਲਾਂ ਦਾ ਚੀਨੇ ਪੰਜਾਬ ਦੇ ਅੰਦਰ ਚਿੱਟਾਵਾੜਾ ਤੇ ਮਜੀਠੀਏ ਵਰਗੇ ਤਸਕਰ ਪੈਦਾ ਕੀਤੇ ਪੰਜਾਬ ਦੀਆਂ ਮਾਵਾਂ ਦਾ ਦੇਖੋ ਸਾਰੇ ਪੰਜਾਬੀ ਜਾਣਦੇ ਹੋ ਮੈਂ ਸ਼ੁਰੂਆਤ ਦੇ ਵਿੱਚ ਹੀ ਦੱਸ ਦੇਣਾ ਚਾਹਣਾ ਕਿ ਦੇਖੋ ਸੇ ਕੰਮ ਦਾ ਦਾਨਾ ਲੋਕਾਂ ਨੇ ਘੜਨ ਕੀਤਾ ਹੀ ਸੀ ਬਹੁਤ ਸਾਰੀ ਵਾਰ ਅਕਾਲ ਤਖਤ ਸਾਹਿਬ ਜਾ ਕੇ ਮਾਫੀਆਂ ਵੀ ਮੰਗੀਆਂ ਇਹਨਾਂ ਦੇ ਵੱਡੇ ਬਾਦਲ ਨੇ ਵੀ ਮੰਗੀਆਂ ਤਾਂ ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਏ ਵਰਗੇ ਤਸਕਰ ਪੈਦਾ ਕੀਤੇ ਪੰਜਾਬ ਦੀਆਂ ਮਾਵਾਂ ਨੂੰ ਇਹ ਕੁੱਖਾਂ ਉਜਾਰ ਦਿੱਤੀ ਇਹਨਾਂ ਲੋਕਾਂ ਦੇ ਤਾਹਰ ਪੰਜਾਬ ਦੀ ਸਰਕਾਰ ਬਹੁਤ ਵੱਡੇ ਐਕਸ਼ਨ ਮੋਰ ਦੇ ਵਿੱਚ ਆ ਗਈ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਵੀ ਜੇਲ੍ਹ ਦੇ ਅੰਦਰ ਸੱਟਿਆ ਜਾਵੇ ਪਰ ਦੂਜੇ ਪਾਸੇ ਬਕਰਮ ਮਜੀਠੀਏ ਦੇ ਵਕੀਲ ਹੈ ਜਿਹੜੇ ਉਹਨਾਂ ਨੇ ਇੱਕ ਦਲੀਲ ਪੇਸ਼ ਕੀਤੀ ਹੈ ਹਾਈ ਕੋਰਟ ਦੇ ਅੰਦਰ আর ਦੂਜੇ ਪਾਸੇ 14 ਦਿਨਾਂ ਤੱਕ ਮਜੀਠੀਏ ਨੂੰ ਹੋਰ ਜਿਹੜੀ ਕਿ ਉਹਨਾਂ ਦੀ ਸਜ਼ਾ ਵਧਾ ਦਿੱਤੀ ਗਈ ਹੈ ਜੇਲ੍ਹ ਦੇ ਅੰਦਰ ਰੱਖਿਆ ਜਾਣਾ ਪਰ ਉਸ ਤੋਂ ਵੀ ਬਾਅਦ ਖਲਾਅ ਦੇਣ ਵਾਲੀ ਖਬਰ ਸਿੱਧਾ ਭਗਵੰਤ ਮਾਨ ਮੁੱਖ ਮੰਤਰੀ ਦੇ ਮੂੰਹੋਂ ਕਿ ਭਾਈ ਨਾ ਤਾਂ ਅਸੀਂ ਮਜੀਠੀਆਂ ਨੂੰ ਛੱਡਾਂਗੇ ਔਰ ਨਾ ਇਹਨਾਂ ਵਾਦਨਾਂ ਨੂੰ ਇਹੀ ਬਾਦਲ ਇਹੀ ਪਰਿਵਾਰ ਪੂਰੇ ਪੰਜਾਬ ਦਾ ਬੇੜਾ ਡੋਬੇ ਇਹਨਾਂ ਲੋਕਾਂ ਨੇ ਲੋਕ ਤੇ ਵੀ ਕਰੇ ਕਹਿੰਦੇ ਜਿਹੜੇ ਇਹਨਾਂ ਦੇ ਵਕੀਲ ਨੇ ਇਹਨਾਂ ਨੂੰ ਵੱਡੀ ਬਰਕੀ ਸਿੱਟੀ ਜਾਂਦੀ ਹੈ ਇਸ ਕਰਕੇ ਪੰਜਾਬ ਦੇ ਤਸਕਰਾਂ ਨੂੰ ਬਚਾਉਣ ਦਾ ਕੰਮ ਕਰ ਰਹੇ ਨੇ ਕਿਉਂਕਿ ਇੱਕ ਪਾਸੇ ਪੰਜਾਬ ਦੇ ਲੋਕ ਮਰ ਰਹੇ ਸੀ ਪੰਜਾਬ ਦੀਆਂ ਮਾਵਾਂ ਰੋ ਰਹੀਆਂ ਨੇ ਅੱਜ ਵੀ ਉਹ ਕਹਿੰਦੀਆਂ ਵਿਕਰਮ ਮਜੀਠੀਆ ਬਾਹਰ ਨਹੀਂ ਆਉਣਾ ਚਾਹੀਦਾ ਤੁਸੀਂ ਇਸ ਵੀਡੀਓ ਦੇ ਥੱਲੇ ਜਿਹੜੀ ਵੀਡੀਓ ਹੈ ਉਦੇ ਕਮੈਂਟ ਵੜ ਕੇ ਚੈੱਕ ਕਰੋ ਕਿ ਪੰਜਾਬ ਦੇ ਲੋਕ ਕਹਿੰਦੇ ਕਾਲੇ ਪਾਣੀ ਭੇਜੋ ਕੋਈ ਕਹਿੰਦਾ ਮਜੀਠੀਏ ਨੂੰ ਫਾਸੀ ਲਾ ਦਿਓ ਕੋਈ ਕਹਿੰਦਾ ਬਾਦਲਾਂ ਨੂੰ ਝੋਲ ਦੇ ਵਿੱਚ ਧੱਕ ਦਿਓ ਬਹੁਤ ਸਾਰੀਆਂ ਪੰਜਾਬ ਦੇ ਵਿੱਚੋਂ ਥਿਉਰੀਆਂ ਸੀ ਪਰ ਪੰਜਾਬ ਦਾ ਮੁੱਖ ਮੰਤਰੀ ਇਹਨਾਂ ਲੋਕਾਂ ਲਈ ਕੀ ਕਹਿ ਰਿਹਾ ਪਹਿਲੀ ਖਬਰ ਤੁਸੀਂ ਇਹ ਸੁਣੋ ਉਸ ਤੋਂ ਬਾਅਦ ਤਾਗਲਾਂ ਦੀ ਖਬਰ ਸੁਣਾਵਾਂਗੇ ਕਿ ਹੋਇਆ ਕੀ ਹੈ ਸੁਣੋ ਲੀਡਰ ਸਾਡੇ ਪੰਜਾਬ ਆਪ ਮਹਿਫਲਾ ਲਾਉਂਦੇ ਕੌਂਦੇ ਆਪ ਪਹਾੜਾਂ ਜ਼ਮੀਨਾਂ ਖਰੀਦਿਆ ਆਪ ਸੌਆਂ ਹਜ਼ਾਰਾਂ ਕਰੋੜਾਂ ਦੇ ਵਿੱਚ ਅਕਾਊਂਟਾਂ 'ਚ ਜਮ੍ਹਾਂ ਕਰਾਉਂਦੇ ਰ ਜਦੋਂ ਫਿਰ ਉਹਨੂੰ ਫੜਿਆ ਬੜਾ ਦੁੱਖ ਹੋਇਆ ਵੀ ਉਹਦੇ ਸਾਥੀ ਲੇਟਰਾਂ ਨੂੰ ਸਾਰਿਆਂ ਵਿੱਚੇ ਕਾਂਗਰਸੀ ਵਿੱਚੇ ਭਾਜਪੀ ਵਾਲੇ ਵਿੱਚੇ ਅਕਾਲੀ ਨਾਲ ਤਾਂ ਹੋਣੀ ਸੀ ਇਹ ਨਹੀਂ ਜੀ ਫੜਨਾ ਚਾਹੀਦਾ ਸੀ ਜੀ ਪੈਰਾ ਨੱਪੀ ਜਾਂਦੇ ਆ। ਹੁਣ ਉਹ ਪੈਰ ਨਾਪਿਆ ਹਜੇ। 10 ਜੱਥਾ ਦਲੀਆਂ ਜਾ ਕੇ ਕਹਿੰਦੇ ਸੀ ਸਾਡੀ ਸਰਕਾਰ ਆ ਗਈ। ਅਸੀਂ ਇਹਦੇ ਗਲ ਚ ਰੱਸਾ ਪਾ ਕੇ ਖਿੱਚ ਕੇ ਲੱਗ ਜਾਵਾਂਗੇ। ਅਸੀਂ ਇਹਦੀਆਂ ਲੱਤਾਂ ਬੰਨ ਕੇ ਇਹਨੂੰ ਕਿਹ ਇਸਕੇ ਲੈ ਕੇ ਜਾਵਾਂਗੇ। ਉਹੀ ਬੰਦੇ ਅੱਜ ਇਹਦੇ ਹੱਕ 'ਚ ਖੜੇ ਨੇ। ਕਿ ਨਸਲ ਖੁਸ਼ੀ ਕਰਨ ਵਾਲੀਆਂ ਸਰਕਾਰਾਂ ਨੇ ਆਪਣੇ ਲਾਲਚਾਂ ਕਰਕੇ ਅੱਜ ਇਹੋ ਜਿਹਾ ਹਾਲਾਤ ਪੰਜਾਬ ਦੇ ਵਿੱਚ ਬਣਾ ਦਿੱਤੇ ਕਿ ਸਾਡੇ ਤੇ ਦਾਗ ਲੱਗ ਗਿਆ ਚਿੱਟੇ ਦਾ ਤਾਂ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਕਿ ਇਹਨਾਂ ਲੋਕਾਂ ਨੇ ਪੰਜਾਬ ਦੇ ਮੱਥੇ ਦੇ ਉੱਤੇ ਚਿੱਟੇ ਦਾ ਕਲੰਕ ਲਾ ਦਿੱਤਾ ਪੂਰਾ ਪੰਜਾਬ ਬਦਨਾਮ ਕਰਕੇ ਰੱਖ ਦਿੱਤਾ ਇਹਨਾਂ ਅਕਾਲੀਆਂ ਨੇ ਇਹਨਾਂ ਪ੍ਰਧਾਨਾਂ ਨੇ ਜਿਹੜਾ ਇਹਨਾਂ ਦਾ ਸੁਖਵੀਰ ਬਾਦਲ ਕਹਿੰਦਾ ਮੈਂ ਪ੍ਰਧਾਨ ਅਕਾਲੀ ਦਲ ਪਾਰਟੀ ਬਚਾ ਦਿਓ ਜੀ ਬੜਾ ਜ਼ੋਰ ਲਾ ਲਾ ਭਾਸ਼ਣ ਦਿੰਦਾ ਇਹਨਾਂ ਬੰਦਿਆਂ ਨੇ ਤੇ ਇਹਨਾਂ ਅਕਾਲੀਆਂ ਤੇ ਇਹਨਾਂ ਮਜੀਠੀਆਂ ਨੇ ਪੰਜਾਬ ਦੇ ਇਕੱਲੇ ਇਕੱਲੇ ਪਰਿਵਾਰ ਨੂੰ ਬਰਬਾਦ ਕੀਤਾ ਆ ਜੈਸੇ ਕਰਕੇ ਨਾ ਲੋਕਾਂ ਨੂੰ ਮੋਟੀ ਸਜ਼ਾ ਮਿਲੀ ਆ ਦੇਖੋ ਹੁਣ ਬੇਕਰਮ ਸਿੰਘ ਮਜੀਠੀਆ ਦੇ ਵਕੀਲਾਂ ਦੀ ਭਾੜੜ ਪੈ ਚੁੱਕੀ ਆ ਹੋਰ ਪੰਜਾਬ ਦਾ ਮੁੱਖ ਮੰਤਰੀ ਡਿਗਰੂਗੜ ਦੀ ਜੇਲ੍ਹ ਦੇ ਵਿੱਚੋਂ ਨੂੰ ਸ਼ਿਫਟ ਕਰੂਗਾ ਇਹ ਗੱਲ ਤੁਸੀਂ ਯਾਦ ਰੱਖਿਓ ਪੰਜਾਬ ਵਾਲੇ ਗੱਲ ਕੋਈ ਫੇਕ ਨਹੀਂ ਹੈਗੀ ਔਰ ਨਾ ਹੀ ਕੋਈ ਹਵਾ ਦੇ ਵਿੱਚ ਤੀਰ ਹੈ ਤਦੇ ਪੰਜਾਬ ਦੇ ਲੋਕਾਂ ਦੀ ਥਿਉਰੀ ਹੈ ਜਿਹੜੀ ਇਹਨੂੰ ਵੀ ਪੜਿਆ ਕਰੋ ਪੰਜਾਬ ਦੇ ਲੋਕ ਕਮੈਂਟ ਕੀ ਕਰ ਰਹੇ ਨੇ ਇਸ ਵੀਡੀਓ ਦੇ ਜਿਹੜੀ ਥੱਲੇ ਵੀਡੀਓ ਮੈਂ ਸ਼ੁਰੂਆਤ ਦੇ ਵਿੱਚ ਵੀ ਜ਼ਿਕਰ ਕੀਤਾ ਉਹਦੇ ਵਿੱਚ ਲੋਕ ਕਹਿ ਰਹੇ ਨੇ ਕਹਿੰਦੇ ਜੀ ਕਾਲੇ ਪਾਣੀ ਭੇਜਣਾ ਚਾਹੀਦਾ ਇਹਨਾਂ ਬਾਦਲਾਂ ਤੇ ਇਹਨਾਂ ਮਜੀਠੀਆਂ ਨੂੰ ਪੰਜਾਬ ਦੇ ਅੰਦਰ ਨਹੀਂ ਰੱਖਣਾ ਚਾਹੀਦਾ ਇਹ ਰੋਜ਼ ਜਾਂਦੇ ਆ ਕਹਿੰਦੇ ਜੀ ਸੰਤਾ ਮਿਲਣ ਨਹੀਂ ਦਿੱਤਾ ਜਾ ਰਿਹਾ ਤੁਸੀਂ ਇਹ ਦੇਖੋ ਵੀ ਨਾਨਕੇ بیٹھا ਮਜੀਠੀਆਂ ਪੰਜਾਬ ਦੀਆਂ ਲੋਕਾਂ ਦੀਆਂ ਮਾਵਾ ਦੀਆਂ ਕੁੱਖਾ ਉਜਾਰ ਕੇ ਹੁਣ ਜੇਲ੍ਹ ਦੇ ਵਿੱਚ ਜੇਕਰ ਬੰਦ ਕਰ ਦਿੱਤਾ ਇੰਨਾ ਲੋਕਾਂ ਲਈ ਬਹੁਤ ਵੱਡਾ ਪਚਾਰਾ ਗਿਆ ਪਤਾ ਨਹੀਂ ਇਹੋ ਵੇ ਪੰਜਾਬ ਦੇ ਵਿੱਚੋਂ ਕਿੰਨੇ ਕੁ ਤਸਕਰ ਬੰਦਾ ਜੇਲ੍ਹਾਂ ਦੇ ਵਿੱਚ ਤੇ ਫਿਰ ਉਹਨਾਂ ਦੇ ਪਰਿਵਾਰ ਤਾਂ ਹਰ ਰੋਜ਼ ਜਾਂਦੇ ਨਹੀਂ ਵਿਕਰਮ ਮਜੀਠੀਆ ਕਹਿੰਦੇ ਜੀ orange category ਦਾ ਬੰਦਾ ਤੇ ਜਿਹੜਾ ਇਹ orange category ਦਾ ਬੰਦਾ ਪੰਜਾਬ ਦੀਆਂ ਮਾਮਾਂ ਦੀਆਂ ਕੁਖਾ ਜਾਰੇ ਇਹ ਕਿਹਨੂੰ ਇਹਨੇ ਅਧਿਕਾਰ ਦਿੱਤਾ ਹੈ ਆਵਾਦਨਾ ਦਾ ਚੋਲਾ ਤੇ ਹੁਣ ਆਵਾਦਨਾ ਤੇ ਵੀ ਐਕਸ਼ਨ ਹੋਣ ਜਾ ਰਿਹਾ ਕਿਉਂਕਿ ਮੁੱਖ ਮੰਤਰੀ ਸਾਹਿਬ ਇੱਕ ਤਾਂ ਬਾਦਲ ਦੀ ਘਰ ਵਾਲੀ ਯਾਨੀ ਹਰਸਿਮਰਤ ਕੌਰ ਬਾਦਲ ਔਰ ਦੂਜੇ ਪਾਸੇ ਖੁਦ ਜਿਹੜਾ ਉਹਨਾਂ ਦਾ ਪ੍ਰਧਾਨ ਕਮਾਉਂਦਾ ਸੁਖਬੀਰ ਬਾਦਲ ਉਹ ਦੋਵਾਂ ਜਣਿਆਂ ਨੇ ਭਾਈ ਪੂਰੇ ਪ੍ਰਸ਼ਾਸਨ ਨੂੰ ਔਰ ਪੰਜਾਬ ਦੇ ਮੁੱਖ ਮੰਤਰੀ ਦੇਖੋ ਮੌਜੂਦਾ ਮੁੱਖ ਮੰਤਰੀ ਨੂੰ ਧਮਕੀ ਦੇਣ ਦੀ ਯਰਤ ਜਦੋਂ ਇਹ ਮੁੱਖ ਮੰਤਰੀ ਸੀ ਪੰਜਾਬ ਦੇ ਲੋਕ ਕਹਿੰਦੇ ਸੀ ਕਹਿੰਦੇ ਵੱਡਾ ਬਾਦਲ ਤਾਂ ਬੰਦੇ ਮਰਵਾ ਦਿੰਦਾ ਸੀ ਜੇਕਰ ਕੋਈ ਅਫਸਰ ਗੱਲ ਨਹੀਂ ਮੰਨਦਾ ਸੀ ਕਹਿੰਦੇ ਉਹਨੂੰ ਹਟਾਉਣ ਦਾ ਕੰਮ ਐਂ ਹੀ ਕਰ ਦਿੰਦਾ ਸੀ ਚੁਟਕੀ ਦਾ ਕੰਮ ਸੀ ਉਹਦੇ ਲਈ ਕੁਛ ਨਹੀਂ ਕਹਿੰਦਾ ਸੀ ਸਿੱਧਾ ਖਤਮ ਕਰਵਾਉਂਦਾ ਸੀ ਇਹ ਪੰਜਾਬ ਦੇ ਬਜ਼ੁਰਗਾਂ ਤੋਂ ਬਹੁਤ ਸਾਰੀਆਂ ਤੁਸੀਂ ਵੀ ਗੱਲਾਂ ਸੁਣੀਆਂ ਨੇ ਪਰ ਇਹਦਾ ਸੱਚਾ ਭਾਈ ਕਿ ਬਾਦਨਾ ਨੇ ਬਹੁਤ ਸਾਰੇ ਲੋਕਾਂ ਦੀਆਂ ਲਾਸ਼ਾਂ ਦੱਬ ਕੇ ਆਪਣਾ ਮਹਿਲ ਖੜਾ ਕੀਤਾ ਇਸ ਕਰਕੇ ਉਹਨਾਂ ਦੇ ਛੋਟੇ-ਛੋਟੇ ਬੱਚੇ ਬੋਲਦੇ ਨੇ ਕਹਿੰਦੇ ਅਸੀਂ ਪੰਜਾਬ ਤੇ ਰਾਜ ਕਰਨਾ ਤੇ ਪੰਜਾਬ ਦੇ ਲੋਕਾਂ ਨੂੰ ਉਸ ਗੱਲਾਂ ਨੂੰ ਸੁਣ ਕੇ ਖੂਨ ਮਚਦਾ ਕਿਉਂਕਿ ਇਹਨਾਂ ਨੇ ਪੰਜਾਬ ਦੇ ਲੋਕਾਂ ਦਾ ਬਹੁਤ ਵੱਡੇ ਪੱਧਰ ਤੇ ਉੱਤੇ ਭਾਈ ਕਾਣ ਕਰ ਚੁੱਕੇ ਹੁਣ ਫੇਰ ਤੋਂ ਕਹਿੰਦੇ ਸਬ ਕਹਿੰਦੇ ਜੀ ਸਾਡੇ ਦਾ ਪੁੱਤ ਪਰੋਤਿਆਂ ਦੀ ਰੋਟੀ ਬਣ ਚੁੱਕੀ ਐ ਫੇਰ ਵੀ ਕਹਿੰਦੇ ਸਾਡੇ ਪੁੱਤਾਂ ਨੇ ਰੱਜਾ ਸਾਡੇ ਪਰੋਤਿਆਂ ਨੇ ਰਾਜ ਕਰਨਾ ਪੰਜਾਬ ਲੁੱਟਣਾ ਇਹ ਸਾਡੇ ਹਿੱਸੇ ਦਾਗਾ ਇਹ ਕਹਿੰਦੇ ਹੁਣ ਸਾਨੂੰ ਲੁੱਟ ਲੈਣ ਦਿਓ ਜੀ ਭਗਵੰਤ ਮਾਨ ਕਿਉਂ ਆ ਗਏ ਜੀ ਇਹ ਗੱਲਾਂ ਨੂੰ ਬਹੁਤ ਡੂੰਗੀ ਤਰ੍ਹਾਂ ਸੋਚਣ ਦੀ ਲੋੜ ਆ ਸਾਡੇ ਪੰਜਾਬ ਵਾਲੇ ਨੌਜਵਾਨ ਸਾਡੀਆਂ ਮਾਵਾ ਭੈਣਾਂ ਤੇ ਸਾਡੇ ਵੀਰਗ ਬੱਚਿਆਂ ਨੂੰ ਇਹ ਗੱਲਾਂ ਆਮ ਨਹੀਂ ਹੋ ਸਕਦੀ ਕਿਉਂਕਿ ਜਿਹੜੇ ਲੋਕਾਂ ਨੇ 25 ਸਾਲ ਤੱਕ ਇੱਥੇ ਰਾਜ ਕੀਤਾ ਪੰਜਾਬ ਦਾ ਰੁੱਖ ਨਹੀਂ ਬਦਲ ਸਕੇ ਸਗੋਂ ਪੰਜਾਬ ਦੀ ਕੌਮ ਦੇ ਨਾਲ ਛਰੇ ਆਮ ਟੱਕਾ ਹੋਇਆ ਲੋਕ ਮਾਰੇ ਗਏ ਨਾਮਜਬਦੀਆਂ ਸੰਗਤਾਂ ਤੇ ਗੋਲੀਆਂ ਚਲਾਈਆਂ ਜਾਂਦੀਆਂ ਉਹ ਬਾਦਲ ਚਾਹੋ ਦਲਾਲ ਇਹ ਲੋਕ ਕੀ ਦੇ ਸਕਦੇ ਆ ਪੰਜਾਬ ਨੂੰ ਇਹ ਪੰਜਾਬ ਨੂੰ ਮਾਰ ਸਕਦੇ ਨੇ ਤੇ ਲੋਕਾਂ ਤੋਂ ਆਪਣਾ ਬਦਲਾ ਲੈ ਸਕਦੇ ਜਿਵੇਂ ਸਰਕਾਰਾਂ ਤੋਂ ਹਰ ਭਗਵੰਤ ਮਾਨ ਨੂੰ ਕਹਿ ਰਹੇ ਨੇ ਕਹਿੰਦੇ ਜੇ ਸਾਡੀ ਸਰਕਾਰ ਆ ਗਈ ਪਤਾ ਨਹੀਂ ਕਿੱਥੇ ਸਿੱਟਾਂਗੇ ਨਾਲੇ ਪ੍ਰਸ਼ਾਸਨ ਨੂੰ ਕਹਿੰਦੇ ਛਰੇ ਆ ਤੇ ਫਿਰ ਇਹ ਕੌਣ ਹੁੰਦੇ ਆ ਭਾਈ ਇਹ ਪੰਜਾਬ ਦੀ ਜਨਤਾ ਕਹੇ ਕਰਦੀ ਐ ਇਹ ਭੁੱਲ ਜਾਂਦੇ ਆਪਣੇ ਪੈਸੇ ਦੇ ਹੰਕਾਰ ਦੇ ਵਿੱਚ ਤਾਂ ਠੀਕ ਆ ਪੰਜਾਬ ਵਾਲੇ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਬੜਾ ਨੋਟੀਫਿਕੇਸ਼ਨ ਤੁਹਾਹਰ ਤੱਕ ਪਹੁੰਚੇ ਬੈਰਦੀ ਕੰਟੀਨਿਊਅਲ ਤੇ ਜਰੂਰ ਕਰ ਲੈਣਾ ਜੀ ਤੈਈ ਦੀ ਵੀਡੀਓ ਆਪਾਂ ਦੇਖੀ ਕਿ ਮੁੱਖ ਮੰਤਰੀ ਸਾਹਿਬ ਫੁੱਲ ਇਲੈਕਸ਼ਨ ਮੋਰਚਾ ਤੁਸੀਂ ਦੇਖ ਲੋਗੋ ਬਿਕਰਮ ਸਿੰਘ ਮਜੀਠੀਆ ਉੱਤੇ ਹੱਥ ਪਾਇਆ ਉਹਨਾਂ ਨੂੰ ਗ੍ਰਿਫਤਾਰ ਕਰਾਇਆ ਤੇ ਉਹਨੂੰ ਅੰਦਰ ਕੀਤਾ ਜੇਲ੍ਹ 'ਚ ਉਹ ਬਿਕਰਮ ਸਿੰਘ ਮਜੀਠੀਆ ਜਿਹੜਾ ਕਿ ਪਹਿਲਾਂ ਬੜੀਆਂ ਗੱਲਾਂ ਕਰਦਾ ਸੀ ਬੜੀਆਂ ਬੜਕਾ ਮਾਰਦਾ ਸੀ ਤੇ ਸਾਡੇ ਦੇ ਹੱਥ ਪਾਉਣ ਵਾਲਾ ਕਿਹੜਾ ਜੰਮ ਪਿਆ ਹੈ ਕਿਸੇ ਦੀ ਇੰਨੀ ਜੁਰਤ ਤੇ ਬਿਕਰਮ ਸਿੰਘ ਮਜੀਠੀਆ ਹੁਣ ਜੇਲ੍ਹ 'ਚ ਜਿਹੜਾ ਬੜੀਆਂ ਗੱਲਾਂ ਕਰਦਾ ਸੀ ਉਹਨੂੰ ਤੇ ਹੱਥ ਪਾਇਆ ਸੀ ਆਂ ਭਗਵੰਤ ਮਾਨ ਸਾਹਿਬ ਨੇ ਮੁੱਖ ਮੰਤਰੀ ਸਾਹਿਬ ਨੇ ਹੱਥ ਪਾ ਕੇ ਦਿਖਾਇਆ ਜਿਹੜੀ ਗੱਲ ਕੀਤੀ ਉਹ ਪੂਰੀ ਕਰਕੇ ਦਿਖਾਈ ਤੇ ਹੁਣ ਉਹ ਕਹਿੰਦੇ ਆ ਕਿ ਸੁਖਬੀਰ ਸਿੰਘ ਬਾਦਲ ਦਾ ਅਗਲਾ ਨੰਬਰ ਹੈ ਜਿਹੜਾ ਜਿਹੜਾ ਵੀ ਬਾਦਲ ਪਰਿਵਾਰ ਦੇ ਵਿੱਚੋਂ ਜਾਂ ਬਾਹਰੋਂ ਵੀ ਜਿਹੜੇ ਵੀ ਨਸ਼ੇ ਤਸਤਰ ਹੈ ਜਾਂ ਨਸ਼ੇ ਦਾ ਕੰਮ ਕਰਦੇ ਜਿੱਡੇ ਮਰਜੀ ਵੱਡੇ ਮਗਰਮਾਛਾ ਜਾਂ ਛੋਟੇ ਹੈ ਮੈਂ ਕਿਸੇ ਨੂੰ ਨਹੀਂ ਛੱਡਣਾ ਸਾਰਿਆਂ ਦੇ ਘਰਾਂ ਦੇ ਪੀੜਾ ਪੰਜਾ ਚੱਲੇਗਾ ਸਾਰੇ ਸਜ਼ਾ ਭੁਗਤਣਗੇ ਮੈਂ ਪੰਜਾਬ ਨੂੰ ਨਸ਼ਿਆਂ ਤੋਂ ਸਾਫ਼ ਕਰਨਾ ਹੈ ਪੰਜਾਬ ਦਾ ਜਿੰਨੇ ਵੀ ਰੁਪਈਆ ਖਾਦਾ ਉਹਨਾਂ ਨੂੰ ਵੀ ਛੜਨਾ ਨਹੀਂ ਉਹਦੀ ਵੀ ਖੈਰ ਨਹੀਂ ਕਿ ਮੁੱਖ ਮੰਤਰੀ ਸਾਹਿਬ ਇਸ ਟਾਈਮ ਫੁੱਲ ਇਲੈਕਸ਼ਨ ਮੂਡ ਚ ਆਏ ਹੋਏ ਆ ਉਹ ਕਿਸੇ ਨੂੰ ਨਹੀਂ ਛੱਡਦੇ ਪਏ ਖਾਸ ਤੌਰ ਤੇ ਬਾਦਲ ਪਰਿਵਾਰ ਜਿਹੜਾ ਕਿ ਕਹਿੰਦੇ ਸੀ ਸਾਡੇ ਤੇ ਕੋਈ ਹੱਥ ਨਹੀਂ ਪਾ ਸਕਦਾ ਉਹਨਾਂ ਉੱਤੇ ਹੱਥ ਪਾ ਕੇ ਦਿਖਾ ਰਹੇ ਆ ਉਹਨਾਂ ਦੇ ਜਿੰਨੇ ਵੀ ਕਾਰਨਾਮੇ ਕਾਲੇ ਉਹਨੇ ਕੀਤੇ ਆ ਉਹ ਸਾਰੇ ਸਾਹਮਣੇ ਲੈ ਕੇ ਆ ਰਹੇ ਆ ਤੇ ਉਹਨਾਂ ਉੱਤੇ ਹੱਥ ਵੀ ਪਾਉਂਦੇ ਤੁਸੀਂ ਦੇਖ ਲਓ ਕਿ ਵਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਚ ਪਾਇਆ ਹੁਣ ਅਗਲਾ ਨੰਬਰ ਸੁਖਬੀਰ ਸਿੰਘ ਬਾਦਲ ਦਾ ਕਹਿੰਦੇ ਪਏ ਆ। ਬਾਕੀ ਵੀਰੋ ਜਿਹੜੇ ਮੁੱਖ ਮੰਤਰੀ ਸਾਹਿਬ ਕੰਮ ਕਰਨ ਤੇ ਮੇਰੀ ਨਜ਼ਰ ਚ ਤੇ ਬਹੁਤ ਵਧੀਆ ਜਿਹੜਾ ਕਿ ਪੰਜਾਬ ਨੂੰ ਨਸ਼ਿਆਂ ਤੋਂ پاک ਸਾਫ਼ ਕਰਨਾ ਕਿਉਂਕਿ ਪੰਜਾਬ ਦੇ ਵਿੱਚ ਨਸ਼ਾ ਹੁਣ ਆਮ ਹੋ ਗਿਆ ਸੀ। ਬਹੁਤ ਸਾਰੇ ਨੌਜਵਾਨ ਇਸ ਨਸ਼ੇ ਦੀ ਵਜ੍ਹਾ ਨਾਲ ਮਰ ਚੁੱਕੇ ਨੇ। ਬਹੁਤ ਸਾਰੇ ਮਾਵਾ ਦੇ ਪੁੱਤ ਇਸ ਦੁਨੀਆ ਤੋਂ ਚਲ ਗਏ ਨਸ਼ੇ ਦਾ ਕਰਕੇ। ਕਈ ਲੋਕਾਂ ਦੇ ਘਰ ਇਸ ਨਸ਼ੇ ਦੇ ਕਰਕੇ ਉਜੜ ਗਏ। ਤੇ ਹੁਣ ਇਹ ਨਸ਼ੇ ਨੂੰ ਇਸ ਪੰਜਾਬ ਤੋਂ ਖਤਮ ਹੋਣਾ ਚਾਹੀਦਾ ਇਸ ਜਿਹੜੀ ਲਾਹਨਤ ਹੈ ਨਾ ਇਹਨੂੰ ਦੂਰ ਕਰਨਾ ਚਾਹੀਦਾ ਤੇ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਕੰਮ ਹੈ ਬਹੁਤ ਵਧੀਆ ਬਹੁਤ ਅੱਛਾ ਕਿਉਂਕਿ ਜਦੋਂ ਇੱਕ ਮੁੱਖ ਮੰਤਰੀ ਸੂਬੇ ਦਾ ਐਕਸ਼ਨ ਲੈਂਦਾ ਤੇ ਕੰਮ ਫੇਰ ਹੀ ਸਹੀ ਹੁੰਦਾ ਤੇ ਮੁੱਖ ਮੰਤਰੀ ਸਾਹਿਬ ਬੜਾ ਐਕਸ਼ਨ ਲੈਂਦੇ ਖਾਸ ਤੌਰ ਤੇ ਜਿਹੜੇ ਵੱਡੇ ਮਗਰਮੱਛ ਉਹਨਾਂ ਨੂੰ ਬੜਾ ਫੜਨਦੇ ਹੈ ਨਾ ਇਹ ਸਭ ਨਾਲ ਵਧੀਆ ਕੰਮ ਕਰਨਦੇ ਕਿਉਂਕਿ ਛੋਟੇ ਨਸ਼ਾ ਤਸਤਰ ਜਿਹੜੇ ਸੀ ਉਹਨਾਂ ਨੂੰ ਤਾਂ ਪਹਿਲਾਂ ਵੀ ਕਈ ਲੋਕ ਫੜ ਲੈਂਦੇ ਸੀ ਪਰ ਵੱਡੇ ਮਗਰਮੱਛਾਂ ਉੱਤੇ ਕੋਈ ਨਹੀਂ ਹੱਥ ਪੋਂਦਾ ਤੇ ਮੁੱਖ ਮੰਤਰੀ ਸਾਹਿਬ ਦਾ ਕੰਮ ਕਰਨ ਦੇ ਬਹੁਤ ਵਧੀਆ ਕਰਨ ਦੇ ਵੀਰੋ ਤੁਹਾਡਾ ਇਸ ਬਾਰੇ ਕੀ ਖਿਆਲ ਹੈ ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਆਪਣਾ ਰਖੋ ਤੇ ਇਸਰਾ ਖਿਆਲ ਰੱਖਾ